ਅਸੀਂ ਬਾਬੇ ਨਾਲ ਗੱਡੀ ਚਲਾਉਂਦੇ ਮੰਤਨਾਂ ਅੱਜ ਤੇ ਅੱਜ ਕੀ ਹੋਇਆ ਤੁਹਾਡੇ ਨਾਲ ਉਹਨਾਂ ਦਾ ਗੱਡੀ ਦਾ ਇਨਸੀਡੈਂਟ ਹੋ ਗਿਆ ਜੀ ਆਪਣੇ ਲਵਾਰਾ ਜਾਮਗ ਦੇ ਬੱਚੀ ਤੁਸੀਂ ਚਲਾ ਰਹੇ ਸੀ ਹਾਂ ਸੀ ਚਲਾ ਰਹੇ ਸੀ ਜੀ ਕਿਵੇਂ ਹੋਇਆ ਕਿਵੇਂ ਇਹ ਉਹ ਆਉਂਦੇ ਸੀ ਆਪਣੇ ਮੋਗਾ ਸਾਈਡ ਤੋਂ ਅਸੀਂ ਆ ਰਹੇ ਸੀ ਆਪਣੇ ਆਹੀ ਕੀ ਉਹ ਕੋੜੇ ਇੱਥੇ ਕਾਣਨ ਤੋਂ ਆ ਰਹੇ ਸੀਗੇ ਥੋੜੀ ਬਾਬੇ ਜਗ੍ਹਾ ਤੋਂ ਨਾ ਆ ਕੇ ਤੇ ਉਹ ਜਿਹੜਾ ਕੋੜੇ ਵਾਲਾ ਸੀ ਉਹ ਗੱਡੀ ਉੱਤੋਂ ਦੇ ਕਰਕੇ ਸਾਡੀ ਗੱਡੀ 'ਚ ਗੱਡੀ ਮਾਰੀ ਉਹਨੇ ਰੰਗ ਸੈਟ ਕਿੰਨਾ ਕ ਨੁਕਸਾਨ ਹੋਇਆ ਤੁਹਾਡੇ ਨਾਲ ਸਾਰੀ ਗੱਡੀ ਸਾਰੀ ਟੁੱਟ ਭੱਜ ਗਈ ਐ ਕੱਕ ਦੀ ਨਹੀਂ ਰਹੀ ਹੈਗੀ ਤੇ ਤੁਹਾਡੇ ਨਾਲ ਕਿੰਨੇ-ਕਿੰਨੇ ਸੀ ਹਾਂ ਸਾਡੇ ਨਾਲ ਇੱਕ ਬਾਬਾ ਜੀ ਪਏ ਨੇ ਉਧਰ ਉਹਨਾਂ ਦਾ ਪੱਟ ਟੁੱਟ ਗਿਆ ਮੇਰੇ ਸਿਰ ਚ ਬੱਜੀ 6-7 ਟਾਂਕੇ ਲੱਗੇ ਤੇ ਹੋਰ ਨਹੀਂ ਸੀ ਗੱਡੀ 'ਚ ਨਹੀਂ ਹੋਰ ਕੋਈ ਨਹੀਂ ਸੀ ਅਜੇ ਦੋ ਜਣੇ ਸੀ ਦੋ ਜਣੇ ਸੀ ਆਹ ਛੱਡੀ ਆਹ ਛੱਡੀ ਤੁਸੀਂ ਠੀਕ ਹੋ ਹਾਂਜੀ ਠੀਕ ਹੈ ਜੀ ਤੇ ਡਰਾਈਵਰ ਗੱਡੀ ਦਾ ਹਾਂ ਮੈਂ ਹੀ ਡਰਾਈਵਰਾਂ ਦੀ ਮੇਰੀ ਬੱਚਾ ਹਾਂ ਉਹ ਬਾਬਾ ਜੀ ਉਹ ਤਾਂ ਮੈਨੂੰ ਲੱਗਦਾ ਭੱਜ ਗਿਆ ਜੀ ਗੱਡੀ 'ਚ ਹੈ ਨਹੀਂ ਸੀਗਾ ਜਦੋਂ ਅਸੀਂ ਆ ਕੇ ਮੁੰਡਿਆਂ ਮੁੰਡਿਆਂ ਨੇ ਸਾਨੂੰ ਕੱਢਿਆ ਆ ਕੇ ਸਾਰੇ ਜਨਤਾ ਰੁਕ ਗਈ ਜਦੋਂ ਗੱਡੀ ਦੇਖ ਕੇ ਬਾਬਾਂ ਦੀ ਵੱਜ ਗਈ ਤੇ ਸਾਨੂੰ ਉਹਨਾਂ ਨੇ ਕੱਢਿਆ ਤੇ ਉਹ ਤਾਂ ਭੱਜ ਗਿਆ ਉਹਨਾਂ ਦੀ ਗੱਡੀ ਦੀ ਜਿਵੇਂ ਨਾਲ ਵੀ ਟਰੱਕ ਦੀ ਵੀਡੀਓ ਹੈਗੀ ਆਪਣੇ ਕੋਲ ਅਸੀਂ ਜੀ ਆਪਣਾ ਕੀ ਕਹਿੰਦੇ ਜੀਰੇ ਤੋਂ ਆ ਰਹੇ ਸੀਗੇ ਅਸੀਂ ਆਪਣੇ ਰਿਸ਼ਤੇਦਾਰੀ ਵਿੱਚ ਗਏ ਸੀਗੇ ਆਪਣੇ ਮਹੰਤਾਂ ਦੇ ਤੇ ਅਸੀਂ ਉੱਥੇ ਕੋਈ ਕੰਮ ਗਏ ਸੀ ਉੱਥੋਂ ਅਸੀਂ ਵਾਪਸ ਹੀ ਆ ਰਹੇ ਸੀਗੇ ਜਦੋਂ ਅਸੀਂ ਲੋਹਾਰੇ ਤੋਂ ਬਾਬੇ ਦੀ ਦਰਗਾਹ ਤੋਂ ਮੱਥਾ ਟੇਕ ਕੇ ਬਾਹਰ ਨਿਕਲੇ ਆਂਗੇ ਵਧੀਆ ਵਧੀਆ ਮੱਥਾ ਟੇਕ ਕੇ ਨਿਕਲੇ ਆ ਜਿਹੜਾ ਟਰੱਕ ਬਹੁਤ ਤੇਜ਼ ਜਾ ਰਿਹਾ ਸੀ ਤੇ ਜਦੋਂ ਸਾਡੇ ਉੱਤੇ ਹੀ ਟਰੱਕ ਚੜ ਗਿਆ ਸਾਨੂੰ ਕੁਝ ਨਹੀਂ ਪਤਾ ਲੱਗਾ ਉਸ ਤੋਂ ਬਾਅਦ ਧੁੰਦ ਕਿੰਨੀ ਸੀ ਧੁੰਦ ਸਾਡੇ 9:30 ਦਾ ਟਾਈਮ ਸੀ ਧੁੰਦ ਵੀ ਸੀਗੀ ਧੁੰਦ ਵੀ ਸੀਗੀ ਬਾਬਾ ਤੇ ਪੱਠੇ ਕੋਲੇ ਆ ਕੇ ਸਾਨੂੰ ਨਹੀਂ ਪਤਾ ਲੱਗਾ ਸਾਡੇ ਉੱਤੇ ਟਰੱਕ ਚੜਾਤਾ ਉਹਨੇ ਉਤਰਾਂਗ ਸਾਈਡ ਲਿਆ ਕੇ ਇਹ ਜੀ ਆਪਣੇ ਜਿਹੜੇ ਆਪਣੇ ਗਾਹ ਰਿਸ਼ਤੇਦਾਰੀ ਹੈ ਇਹ ਇਹ ਆ ਰਹੇ ਸੀ ਇੱਧਰੋਂ ਆਪਣੇ ਆਪ ਦੀ ਸਾਈਡ ਆ ਰਹੇ ਸੀਗੇ ਜਿਹੜਾ ਟਰਾਲਾ ਜਿਹੜਾ ਘੋੜਾ ਟਰਾਲਾ ਇਹ ਰੋਂਗ ਸਾਈਡ ਆ ਕੇ ਇਹਨਾਂ ਦੇ ਵਿੱਚ ਮਰੀ ਆ ਇਹ ਨਾਲ ਹੁਣ ਤੁਹਾਡੇ ਸਾਹਮਣੇ ਆ ਵੀ ਇਹਨਾਂ ਦਾ ਕਸੂਰ ਕੋਈ ਹੈ ਨਹੀਂਗਾ ਇਹ ਤਾਂ ਆਪ ਦੀ ਸਾਈਡ ਆ ਰਹੇ ਸੀਗੇ ਕਿੰਨੇ ਜਿਹੜੇ ਤੇ ਸਵਾਰ ਸੀ ਇਹਦੇ ਵਿੱਚ ਸੀਗੇ ਆਪਣੇ ਤਿੰਨ ਦੋ ਤਿੰਨ ਬੰਦੇ ਸੀਗੇ ਸਵਾਰ ਇੱਕ ਵਿੱਚੋਂ ਬਹੁਤ ਗੰਭੀਰ ਜ਼ਖਮੀ ਹੋ ਗਿਆ ਉਹ ਸੀਰੀਅਸ ਆ ਤੇ ਇੱਕ ਦੇ ਬੰਦੇ ਦੀਆਂ ਲੱਤਾਂ ਲੱਤਾਂ ਦਾ ਐਕਸ-ਰੇਜ ਰਿਪੋਰਟ ਚ ਪਤਾ ਲੱਗੂਗਾ ਇਹ ਕਿਹੜੀ ਸਾਈਡ ਤੋਂ ਆ ਰਹੇ ਸੀ ਇਹ ਇੱਧਰੋਂ ਆ ਰਹੇ ਸੀ ਆਪਣਾ ਕੀ ਕਹਿੰਦੇ ਹੁੰਦੇ ਆ ਛੋਟੀ ਸੀ ਆ ਜਿਹੜਾ ਆਪਣੀ ਕੀ ਵਜ ਦੀ ਆ ਬਾਬਿਆਂ ਦੀ ਜਿਹੜੀ ਉਹ ਬਬਦਮ ਹਾਂ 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 ਉਧਰੋਂ ਆ ਰਹੇ ਸੀ ਇਹ ਤੇ ਇਹ ਮੰਨਤਾ ਆਪਣੇ ਜਿਹੜੇ ਹੁੰਦੇ ਆਪਣੇ ਜੀ ਜਿਹੜੇ ਕਹਿ ਦਿੰਦੇ ਆ ਬਧਾਈਆਂ ਬਧੂਆਂ ਲੈਂਦੇ ਆ ਇਹ ਆਪਣੀ ਲਿਹਾਜਾ ਗਾਂਧੀ ਗਾਂ ਇਹਨਾਂ ਨੇ ਸਾਨੂੰ ਫੋਨ ਲਾਇਆ ਵੀ ਬਾਬਾ ਜੀ ਇੱਥੇ ਆਪਣਾ ਐਕਸੀਡੈਂਟ ਹੋ ਗਿਆ ਅਸੀਂ ਆ ਗਏ ਆ ਤੇ ਕਸੂਰ ਸਾਰਾ ਇਹ ਆਪਣੇ ਗੱਡੀ ਵਾਲੀ ਦਾ ਹੀ ਉਹ ਟਰਾਲਾ ਕਿਹੜੀ ਸਾਈਡ ਤੋਂ ਆ ਰਹੇ ਸੀ ਟਰਾਲਾ ਇਧਰੋਂ ਆ ਰਿਹਾ ਸੀ ਆਪਣਾ ਮੋਗੇ ਵਾਲੀ ਸਾਈਡ ਤੋਂ ਹੀ ਚੌਂਕ ਚੋਂ ਆ ਰਿਹਾ ਸੀ ਤੇ ਪਰ ਇਹ ਗਲਤ ਕੋਈ ਇਹਨਾਂ ਨੇ ਜਾਂ ਕਹਿੰਦੇ ਗੱਡੀ ਮੂਰੇ ਖੜੀ ਸੀਗੀ ਪਰ ਹੁਣ ਦੱਸਦਾ ਦਾ ਸਾਰਾ ਕਸੂਰ ਇਹਦਾ ਹੀ ਟਰਾਲੇ ਵਾਲੇ ਦਾ ਹੀ ਇਹ ਵੀ ਆ ਵੀ ਆਪਣੀ ਇਹਦੇ ਕਾਗਜ਼ ਵਿੱਚ ਚੈੱਕ ਮੈਲਾ ਪੂਰੇ ਨਹੀਂ ਹੋਣੇ ਇਹਨਾਂ ਦੇ ਅਸੀਂ ਆਨਲਾਈਨ ਚੈੱਕ ਨੰਬਰ ਪਾ ਕੇ ਵੇਖਿਆ ਇਹ ਰਿਹਾ ਇੰਸ਼ੋਰੈਂਸ ਜਾਨੀ ਕਿ ਹੈ ਨਹੀਂ ਹਾਂ ਸੱਕੀ ਮੰਨਦੇ ਹੋ ਧੁੰਦ ਕਾਰਨ ਹੀ ਜ਼ਿਆਦਾ ਜਿਹੜਾ ਹੈਗਾ ਉਹ ਆ ਧੁੰਦ ਕਾਰਨ ਤਾਂ ਕਹਿ ਸਕਦੇ ਪਰ ਧੁੰਦ ਦੇ ਕਾਰਨ ਇਹ ਬੰਦੇ ਨੂੰ ਵੀ ਚਾਹੀਦਾ ਵੀ ਬੰਦਾ ਹੌਲੀ ਜਾਵੇ ਹਨਾ ਥੋੜੇ ਟਾਈਮ ਬਾਅਦ ਹੀ ਦੂਜਾ ਐਕਸੀਡੈਂਟ ਹੋ ਗਿਆ ਬੰਦੇ ਨੂੰ ਆਪ ਵੀ ਚਾਹੀਦਾ ਧੁੰਦੇ ਵਿੱਚ ਬਈ ਕੋਈ ਆਪ ਦਾ ਸੇਫਟੀ ਰੱਖੇ ਕੋਈ ਲਾਈਟਾਂ ਲੂਟਾਂ ਕੋਈ ਦੇਣ ਦੀ ਨਹੀਂ ਇਹਨਾਂ ਦੇ ਪੀੜੀਆਂ ਲੱਗੀਆਂ ਬਈ ਬੰਦੇ ਨੂੰ ਆਪ ਦੀ ਸੇਫਟੀ ਆਪ ਹੀ ਕਰਨੀ ਚਾਹੀਦੀ ਆ ਤੇਜ ਬਹੁਤ ਆ ਰਿਆ ਸੀਗਾ ਦੱਸਦੇ ਮੇਰਾ ਨਾਮ ਰਗਵੀਰ ਸੰਗਾ ਜੀ ਪਿੰਡ ਲਵਾਰਾ ਜੀ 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 ਸਾਡੇ ਪਿੱਛੇ ਰੱਖ ਲੈ ਇਹ ਜੀ ਆ ਗੱਡੀ ਨਾਲ ਜਾਨਕਿ ਵੀ ਟਰਾਲੇ ਵਾਲਾ ਪਾਸ ਲੱਗਾ ਸੀ ਕਾਰਨ ਮੂਰੇ ਐਂਡਿਕਟਰ ਲਾ ਕੇ ਕੋਈ ਗੱਡੀ ਖੜਾਈ ਖੜਾ ਸੀਗਾ ਇਹ ਲੱਗਾ ਸੀਗਾ ਪਾਸ ਕਰਨ ਜਦੋਂ ਪਾਸ ਕਰਨ ਲੱਗਾ ਤੇ ਮੂਰੇ ਬਲੇਰੋ ਗੱਡੀ ਆਉਂਦੀ ਸੀ ਮਨਤਾਂ ਦੀ ਤੇ ਪਹਿਲਾਂ ਗੱਡੀ ਇਹ ਵੱਜੀ ਉਸ ਤੋਂ ਬਾਅਦ ਗੱਡੀਆਂ ਮਗਰ ਹੋਰ ਆ ਰਹੀਆਂ ਸੀਗੀਆਂ ਤਿੰਨੇ ਚਾਰੇ ਮੁੜ ਕੇ ਨੋਵਾ ਇੱਕ ਦੂਜੇ ਦੀ ਵੱਜੀ ਗਈਆਂ ਜੀ ਕਿੰਨੇ ਵਜੇ ਘਟਣਾ ਇਹ 9 ਵਜੇ ਦੀ ਨੁਕਸਾਨ ਕਿੰਨਾ ਹੋਇਆ ਨੁਕਸਾਨ ਦਾ ਜੀ ਸਾਰੀਆਂ ਗੱਡੀਆਂ ਦੇ ਲੱਖ ਲੱਖ ਤੋਂ ਤਾਂ ਆਈਆਂ ਕੋਈ ਜ਼ਖਮੀ ਵੀ ਹੋਇਆ ਹਾਂਜੀ ਇੱਕ ਮੁੰਡਾ ਜ਼ਖਮੀ ਹੋਇਆ ਜੀ ਉਹਦੇ ਲੱਤਾਂ ਤੇ ਜਾਣ ਕੇ ਵੀ ਸੱਟਾਂ ਜਾਦੀ ਵੱਜੀਆਂ ਕਿਹੜੀ ਗੱਡੀ ਵਾਲੀ ਸੀ ਇਹ ਬਲੇਰੋ ਵਾਲੀ ਬਲੇਰੋ ਵਾਲੇ ਦੇ ਜਾਦੀ ਵੱਜੀਆਂ ਮਹਾਂਤ ਲੋਕੀ ਉੱਤਰ ਤੁੰਦ ਜਿਆਦਾ ਹੋਣ ਕਰਕੇ ਟਾਲਾ ਘੋੜਾ ਕ੍ਰੋਸ ਕਰਨ ਲੱਗੇ ਸੀਗੇ ਜਿਹੜਾ ਮੋਫਾ ਘਟ ਤੋਂ ਆ ਰਿਹਾ ਸੀ ਤੇ ਉਹ ਨਿੰਦਰਾ ਬਲੇਰੋ ਜੋ ਇੱਧਰੋਂ ਉਮਰ ਕਾਲਸ ਆਇਦ ਤੋਂ ਆਰੇ ਬਹੁਤ ਹੁੰਦੇ ਟਕਰਾਉਣ ਨਾਲ ਐਕਸੀਡੈਂਟ ਹੋਇਆ ਪਿਛੋਕੜ ਤੋਂ ਗੱਡੀ ਆ ਰਹੀ ਸੀ ਉਹਨਾਂ ਦੇ ਆਪਸ ਵਿੱਚ ਟਕਰਾਉ। ਕਿੰਨੀਆਂ ਗੱਡੀਆਂ ਵੱਜੀਆਂ ਆ ਬਈ? ਇਹ ਟੋਟਲ 4 ਗੱਡੀਆਂ ਦੀ। ਇਹ ਕੋਈ ਜਕਮੀ ਵੀ ਹੋਇਆ? ਹਾਂਜੀ ਬਲੇਰੋ ਵਾਲੇ 2 ਜਖਮੀਆਂ ਜੀ ਉਹਨਾਂ ਨੂੰ ਬੁਲਾ ਲਿਆ। ਕਾਰਨ ਕੀ ਰਹੀ ਆ ਸਿੱਧਾ? ਕਾਰਨ ਧੁੰਦ ਜਿਆਦਾ ਹੋਣ ਕਰਕੇ ਪ੍ਰੇਖ ਘੋੜੇ ਵਾਲੇ ਸੀ ਇਹ ਕ੍ਰਾਸ ਕਰਨ ਲੱਗੇ ਸੀਗੇ। ਤੇ ਅੱਗੋਂ ਇਹ ਗੱਡੇ ਆ ਕੇ ਨਹੀਂ ਕੰਟਰੋਲ ਹੋ ਜਾਂਦਾ। ਘੋੜੇ ਵਾਲੇ ਕਿਧਰ ਨੇ ਪਸੇ ਜਾ ਰਹੇ ਸੀ ਬਈ? ਤੇ ਬਲੇਰੋ ਦੀ ਤੇ ਘੋੜਿਆਂ ਨੇ ਆ ਰਹੇ ਮੋਕਾ ਸਾਡ ਨੂੰ। ਸਾਹਮਣੇ ਸਾਹਮਣੇ ਟੱਕਰ ਹੋਈ ਇਹਨਾਂ ਦੀ। ਇਹ ਬਸ ਇਹ ਜਿਹੜੇ ਡਰਾਈਵਰ ਸਾਈਡ ਦੀ ਪਰ ਇਹਨਾਂ ਟੱਕਰ ਹੋ ਕੇ ਇੰਦਰ ਬੰਦੇ ਉੱਪਰ ਦੀ ਗੱਲ ਹੈ ਜਕਮੀਆਂ ਵਾਲੀ ਕਿਉਂ ਜਕਮੀਆਂ ਦੀ ਇੱਕ ਤਾਂ ਥੋੜਾ ਲੱਤਵਾਰਾ ਦਾ ਫ੍ਰੈਕਚਰ ਝੋਟ ਹੁੰਿਆ ਵਾ ਤੇ ਉਹ ਉਹਨਾਂ ਨੂੰ ਹਸਪਤਾਲਾ ਤੇ ਇਹ ਇੱਕ ਥੋੜਾ ਇੰਝ ਸੀਰੀਅਸ ਅਨਸਰ ਜਿਹਨੂੰ ਨਾ ਸਿਰਾ ਟੁੱਟਿਆ ਤੇ ਫਟਾ ਦੇ ਦੋਨੋਂ ਆ